ਸੀ ਅੱਜ ਤੋਂ ਇੱਕ ਹਫ਼ਤਾ ਪਹਿਲੇ। ਹਫ਼ਤਾ ਪਹਿਲੇ ਆਉਣ ਤੇ ਪਹਿਲਾਂ ਇਹਨਾਂ ਨੂੰ ਲੰਬਰ ਸਪਾਈਨ ਦੀਆਂ ਜਿਹੜੀਆਂ ਡਿਸਕਾਂ ਸੀ L5 S1 ਬਰਜ ਹੋ ਗਈ ਸੀ ਇਹਨਾਂ ਦੀ, ਬਰਜ ਹੋ ਕੇ ਬਾਹਰ ਆ ਗਈ ਸੀ। ਬਾਹਰ ਆ ਕੇ ਨਸ ਦੀ ਜਿਹੜੀ ਸਪਲਾਈ ਸੀ ਉਹ ਬੰਦ ਹੋ ਗਈ ਸੀ। ਮੇਰੇ ਕੋਲ ਇਹ ਤੀਸਰੀ ਸੀਟਿੰਗ ਆ। ਤੀਸਰੀ ਸੀਟਿੰਗ ਦੇ ਵਿੱਚ ਘੱਟੋ ਘੱਟ 60 ਤੋਂ 70% ਰਿਕਵਰ ਹੈ। ਬਾਕੀ ਤੁਹਾਨੂੰ ਪੇਸ਼ੈਂਟ ਹੀ ਦੱਸਣਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੇਰੇ ਲਈ ਤਾਂ ਇਹ ਰੱਬ ਰੂਪ ਨੇ ਜੀ। ਔਰ ਮੈਨੂੰ ਇਹਨਾਂ ਤੋਂ ਆਉਣ ਤੋਂ ਪਹਿਲਾਂ ਕਾਫੀ ਡਾਕਟਰਾਂ ਕੋਲੇ ਗਿਆ, ਉਹਨਾਂ ਨੇ ਮੈਨੂੰ ਆਪਰੇਸ਼ਨ ਹੀ ਦੱਸਿਆ ਕਿ ਆਪਰੇਸ਼ਨ ਹੀ ਇਹਦਾ ਹੱਲ ਆ, ਹੋਰ ਕੋਈ ਹੱਲ ਨਹੀਂ। ਕਾਫੀ ਘੁੰਮਿਆ, ਫਿਰ ਮੈਂ ਆਪਣੇ ਦਫ਼ਤਰ ਆਇਆ। ਦਫ਼ਤਰ ਤੋਂ ਮੈਂ ਚੱਲਾਂ ਪੀਜੀਆਈ ਲਈ, ਮੈਂ ਪੂਰਾ ਰੈਡੀ ਹੋ ਕੇ ਆਇਆ ਸੀਗਾ। ਉੱਥੋਂ ਇੱਕ ਪੇਸ਼ੈਂਟ ਜਿਹੜਾ ਇਹਨਾਂ ਕੋਲ ਆਪਣੀ ਵਾਈਫ ਨੂੰ ਠੀਕ ਕਰਵਾ ਕੇ ਲੈ ਕੇ ਗਿਆ, ਉਹਨਾਂ ਨੇ ਫਿਰ ਗਾਰੰਟੀ ਦਿੱਤੀ ਵੀ ਇੱਕ ਵਾਰ ਆਇਓ। ਮੈਂ ਟਰਾਈ ਕਰਨ ਆਇਆ ਸੀ, ਸਿਰਫ ਟਰਾਈ। ਟਰਾਈ ਦੇ ਵਿੱਚ ਅੱਜ ਮੈਂ 60% ਬਿਲਕੁਲ, ਔਰ ਪਹਿਲੇ ਦਿਨ ਹੀ ਮੈਨੂੰ ਫਰਕ ਪੈ ਗਿਆ, ਬਹੁਤ ਫਰਕ ਹੈ ਮੈਨੂੰ।
ਫਰਕ ਤਾਂ ਪੈ ਗਿਆ।
ਜੀ।
ਆਪਾਂ ਦੱਸਿਆ ਨਹੀਂ ਵੀ ਕਲੀਨਿਕ ਹੈ ਕਿੱਥੇ ਹੈ, ਲੋਕੀ ਲੱਭਣਗੇ ਕਿੱਥੇ ਡਾਕਟਰ ਸਾਹਿਬ, ਫੋਟੋ ਥੋੜ੍ਹੀ।
ਮੈਂ ਹਾਂ, ਇਹ ਜ਼ਰੂਰ, ਇਹ ਦੇਖੋ, ਹਾਂਜੀ, ਇਹ ਡਾਕਟਰ ਸਾਹਿਬ ਆਪ, ਮੈਂ ਵੀ ਦੱਸ ਦਾਂਗਾ, ਇਹ ਵੀ ਦੱਸ
ਮੇਰਾ ਮਲਕ ਕਲੀਨਿਕ ਕਿਸ਼ਨਪੁਰਾ ਕਲਾਂ, ਜ਼ਿਲ੍ਹਾ ਮੋਗਾ, ਸਿੱਧਵਾਂ ਬੇਟ ਰੋਡ, ਕਿਸ਼ਨਪੁਰੇ ਦੇ ਵਿੱਚ ਪੈਂਦਾ ਹੈ, ਮੋਗੇ 'ਚ ਪੈਂਦਾ ਜੀ ਕਸਬਾ। ਮਲਕ ਕਲੀਨਿਕ ਦੇ ਨਾਮ ਤੇ ਮੇਰਾ ਕਲੀਨਿਕ ਹੈ।
ਜਿੱਦਾਂ ਕੋਈ ਪੇਸ਼ੈਂਟ ਥੋੜ੍ਹੇ ਪਿਓਰ ਗਰੀਬ ਹੁੰਦੇ, ਥੋੜ੍ਹੇ ਬਹੁਤ ਛੋਟ ਵੀ ਹੁੰਦੀ ਹੈ?
ਹਾਂ, ਬਿਲਕੁਲ, ਬਿਲਕੁਲ, ਬਿਲਕੁਲ ਵੀਰ ਜੀ, ਜੇ ਕੋਈ ਪੂਅਰ ਪੇਸ਼ੈਂਟ ਹੋਊਗਾ, ਫ੍ਰੀ ਵੀ ਟ੍ਰੀਟਮੈਂਟ ਕੀਤਾ ਜਾਊਗਾ।
ਹਾਂਜੀ।
ਬਹੁਤ ਹੁਣੇ ਹੁਣੇ ਤੁਸੀਂ ਇਹ ਗੱਲ ਕਹੀ ਹੈ ਵੀ ਜੇ ਕੋਈ ਬਹੁਤ ਗਰੀਬ ਘਰ ਦਾ, ਇਹ ਗਰੀਬ ਘਰ ਦੇ ਨੂੰ ਤਾਂ ਬਹੁਤ ਅੱਛੇ ਤਰੀਕੇ ਨਾਲ ਡੀਲ ਕਰਦੇ ਆ ਔਰ ਪ੍ਰੋਪਰ ਆਪਣੇ ਕੋਲੋਂ ਵੀ ਇਲਾਜ ਇਹ ਉਹਨਾਂ ਦਾ ਕਰ ਦਿੰਦੇ ਆ, ਛੋਟ ਵੀ ਕਰਦੇ ਆ। ਔਰ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਤਾਂ ਇਹੀ ਆਸ ਕਰੂੰਗਾ ਜੀ, ਬਹੁਤ ਹੀ ਲੋਕ ਠੀਕ ਹੋ ਕੇ ਆਉਣਗੇ, ਸਾਰੇ ਦੂਰੋਂ ਦੂਰੋਂ ਆਓ। ਜਿਹੜਾ ਵੀ ਇਹ ਵੀਡੀਓ ਨੂੰ ਸੁਣੇਗਾ, ਇਹਨੂੰ ਨਿਊਜ਼ ਨੂੰ ਸੁਣੇਗਾ, ਮੈਂ ਗਾਰੰਟੀ ਲੈਨਾ ਜੀ, 110% ਇੱਥੋਂ ਠੀਕ ਹੋ ਕੇ ਹੀ ਜਾਓਗੇ।